ਸਤਿ ਸ੍ਰੀ ਅਕਾਲ। ਅੱਜ ਅਸੀਂ ਡੱਬਵਾਲੀ ਆਏ ਸੀ, ਸਰਸਾ ਰੋਡ ਤੇ ਜਾ ਰਹੇ ਸੀਗੇ। ਇੱਥੇ ਰੱਬਦੀਪ ਮੋਟਰ ਵਾਲਿਆਂ ਦੀ ਦੁਕਾਨ ਆ ਜੀ, ਇੱਥੇ ਜੀਪਾਂ ਤਿਆਰ ਕਰਦੇ ਆ। ਜਿਵੇਂ ਕਹਿੰਦੇ ਸ਼ੌਕ ਦਾ ਕੋਈ ਮੁੱਲ ਨਹੀਂਗਾ। ਅੱਜ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ, ਤੁਹਾਨੂੰ ਦੱਸਾਂਗੇ ਜੀਪ ਦੀ ਕੀ ਰੇਂਜ ਆ ਜੀ, ਕਿੰਨੀ ਸਟਾਰਟ ਰੇਂਜ ਤੋਂ ਹੁੰਦੀ ਆ। ਪਾਵਰ, ਸਾਰੀ ਪਾਵਰ ਆ ਜੀ, ਨੰਬਰ ਆਰਸੀ ਸਾਰਾ ਲਵਾ ਕੇ ਦਿੰਦੇ ਆ ਜੀ ਰੱਬਦੀਪ ਵਾਲੇ, ਸਰਸਾ ਰੋਡ ਤੇ ਜੀ, ਡੱਬਵਾਲੀ ਮੰਡੀ। ਗੱਲਬਾਤ ਕਰਾਵਾਂਗੇ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਬਾ ਲਓ, ਨੋਟੀਫਿਕੇਸ਼ਨ ਮਿਲਦਾ ਰਹੂਗਾ ਜੀ। ਰੱਬਦੀਪ ਮੋਟਰ ਵਾਲਿਆਂ ਨਾਲ ਅੱਜ ਮਿਲਾਉਣੇ ਆ ਜੀ ਤੁਹਾਨੂੰ, ਜੀਪਾਂ ਤਿਆਰ ਕਰਦੇ ਆ ਬਾਈ। ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਇਹਨਾਂ ਦੇ ਸੇਲਜ਼ਮੈਨ ਨਾਲ ਗੱਲਬਾਤ ਕਰਵਾਵਾਂਗੇ, ਵੀਡੀਓ ਸਾਡੇ ਨਾਲ ਬਣੇ ਰਹੋ। ਤਾਂ ਕਿਸਾਨ ਵੀਰੋ, ਰੱਬਦੀਪ ਮੋਟਰ ਵਾਲਿਆਂ ਦੇ ਆਪਾਂ ਆਏ ਆ। ਦੇਖੋ ਇੱਥੇ ਜੀਪਾਂ ਖੜੀਆਂ ਗੀਆਂ, ਮੁਕਤਸਰ ਨੰਬਰ ਆ ਜੀ ਇਹ ਗੱਡੀ। ਬਾਕੀ ਗੱਲਬਾਤ ਕਰਵਾਉਣੇ ਆ, ਸਾਰੀਆਂ ਪਾਵਰ ਤਿਆਰ ਕਰਦੇ ਆ। ਵੀਡੀਓ ਸਾਡੇ ਨਾਲ ਬਣੇ ਰਹੋ। ਮਿਊਜ਼ਿਕ ਸਿਸਟਮ ਵਗੈਰਾ ਵੀ ਵਧੀਆ ਲਾਉਂਦੇ ਨੇ, ਮੋਡੀਫਾਈ ਪੂਰੀ ਵਧੀਆ ਹੁੰਦੀ ਆ। ਐਂਪ ਉਂਪ ਲਾ ਕੇ ਤਿਆਰ ਕਰਾਉਂਦੇ ਆ ਜੀ। ਸਕਰੀਨ ਦੇਖੋ, LCD display. ਇੱਕ ਖਾਸ ਗੱਲ ਆ ਵੀ ਸਾਰੀਆਂ ਪਾਵਰ ਆ ਜੀ, ਸਟੀਅਰਿੰਗ ਪਾਵਰ, ਬ੍ਰੇਕ ਪਾਵਰ। ਕਈ ਮਾਡਲ ਖੜੇ ਆ। ਬਾਕੀ ਗੱਲਬਾਤ ਕਰਾਂਗੇ ਰੇਟ ਦੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੋ ਕਿਸਾਨ ਵੀਰ ਜੀਪ ਤਿਆਰ ਕਰਾਉਣਾ ਚਾਹੁੰਦੇ ਆ, ਮੰਡੀ ਡੱਬਵਾਲੀ ਰੱਬਦੀਪ ਵਾਲਿਆਂ ਕੋਲੇ, ਮੋਟਰ ਵਾਲਿਆਂ ਕੋਲੇ ਆ ਕੇ ਤੁਸੀਂ ਜੀਪ ਕਰਾ ਸਕਦੇ ਹੋ। ਤਾਂ ਗੱਲਬਾਤ ਕਰਵਾਉਣੇ ਆ ਜੀ, ਵੀਡੀਓ 'ਚ ਬਣੇ ਰਹੋ ਸਾਡੇ ਨਾਲ। ਇਹਦਾ ਕੰਮ ਚੱਲ ਰਿਹਾ ਜੀ, ਮੋਡੀਫਾਈ ਕਰ ਰਹੇ ਆ। ਤਾਂ ਇੱਧਰ ਇੱਕ ਨਵਾਂ ਮਾਡਲ ਤਿਆਰ ਕਰਿਆ ਇਹਨਾਂ ਨੇ, ਗੱਲਬਾਤ ਕਰਵਾਉਣੇ ਆ। ਤਾਂ ਕਿਸਾਨ ਵੀਰੋ, ਆ ਮਾਡਲ ਤੁਹਾਨੂੰ ਦਿਖਾ ਰਹੇ ਆ। ਬਾਕੀ ਇਹਨਾਂ ਦੇ ਸੇਲਜ਼ਮੈਨ ਨਾਲ ਗੱਲਬਾਤ ਕਰਾਂਗੇ ਇਹਦੇ ਫੀਚਰ ਬਾਰੇ। ਨਵਾਂ ਮਾਡਲ ਤਿਆਰ ਕਰਿਆ ਇਹਨਾਂ ਨੇ, ਬਹੁਤ ਹੀ ਵਧੀਆ ਢੰਗ ਨਾਲ ਸਾਰਾ ਕੰਮ ਕਰਦੇ ਆ ਬਰੀਕੀ ਨਾਲ। ਆਰਸੀ ਪੇਪਰ ਵਗੈਰਾ ਸਾਰੇ ਕੰਪਲੀਟ ਤਿਆਰ ਕਰਵਾ ਕੇ ਦਿੰਦੇ ਆ ਬਾਈ, ਜਿੱਥੋਂ ਦਾ ਵੀ ਨੰਬਰ ਲਵਾਉਣਾ ਤੁਸੀਂ।
ਤਾਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਢੰਗ ਨਾਲ ਮੋਡੀਫਾਈ ਕਰਾਉਂਦੇ ਆ। ਟਾਇਰ ਦੀ ਗੱਲ ਕਰੀਏ ਤਾਂ 2 ਫੁੱਟੇ ਟਾਇਰ ਆ ਜੀ ਇਹਦੇ, ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਇਹ ਮੂਹਰੇ ਡਿਸਪਲੇ, ਹੈਡਲਾਈਟਾਂ। ਤਾਂ ਗੱਲਬਾਤ ਕਰਾਉਣੀ ਆ ਜੀ ਰਾਤ ਦੀ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ ਕਿ ਆਹ ਆਰਡਰ ਇਹਨਾਂ ਦਾ ਆਇਆ ਹੈ, ਤਿਆਰ ਕਰਵਾ ਰਹੇ। ਡਿਲੀਵਰੀ ਕਿੱਥੇ ਦੇਣੀ ਆ, ਆਪਾਂ ਗੱਲਬਾਤ ਕਰਦੇ ਹਾਂ ਜੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ, ਕਿੱਥੇ ਡਿਲੀਵਰੀ ਦੇ ਰਹੇ ਹੋ ਜੀ?
ਇਹ ਅੱਜ ਆਪਣੇ ਕੋਲ ਹਰਿਆਣੇ ਤੋਂ ਕਸਟਮਰ ਆਏ ਹੋਏ ਹੈਗੇ, ਕਰਨਾਲ ਜ਼ਿਲ੍ਹੇ ਤੋਂ।
ਠੀਕ ਹੈ ਸਰ।
ਹਾਂਜੀ, ਤੇ ਇਹ ਆਪਾਂ ਨੂੰ USA ਤੋਂ ਆਨਲਾਈਨ ਆਰਡਰ ਸੀਗਾ ਜੀ।
USA ਤੋਂ ਆਨਲਾਈਨ ਆਰਡਰ।
ਹਾਂਜੀ, ਅੱਜ ਉਹਨਾਂ ਦੇ ਬ੍ਰਦਰ ਆਏ ਹੋਏ ਆ ਜੀਪ ਲੈਣ। ਬਾਈ USA ਦੇ ਆ, ਜਿਨ੍ਹਾਂ ਨੇ ਆਪਾਂ ਨੂੰ ਆਰਡਰ ਦਿੱਤਾ ਸੀਗਾ।
ਠੀਕ ਹੈ ਬਾਈ।
ਹਾਂਜੀ।
ਤੇ ਇਹਦੀ ਕੀ ਕੀਮਤ ਕੀ ਹੈ ਜੀ ਬਾਈ?
ਇਹ ਉਹਨਾਂ ਨੇ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰਾਈ ਹੋਈ ਹੈ ਜੀ।
ਓਕੇ ਜੀ।
ਇਹ ਉਹਨਾਂ ਨੂੰ 5.5 ਲੱਖ ਦੀ ਪਈ ਹੈ ਜੀ।
ਬਾਕੀ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ, ਜਿੰਨੇ ਮਰਜ਼ੀ ਪਾਈ ਜਾਂਦੇ ਆ ਮੋਡੀਫਾਈ।
ਹਾਂਜੀ, ਇਹ ਪਾਵਰ ਸਟੀਅਰਿੰਗ, ਪਾਵਰ ਕਲੱਚ, ਸਾਰੀ ਪਾਵਰ ਦੇ ਨਾਲ ਤਿਆਰ ਹੋਈ ਹੈ ਜੀ।
ਠੀਕ ਹੈ ਜੀ।
ਸ਼ਾਈਨਿੰਗ 2K metallic paint ਹੋਇਆ ਜੀ।
ਤੇ ਬਾਕੀ ਜੇ ਗੱਲ ਕਰੀਏ ਜੀ, ਪੰਜਾਬ, ਹਰਿਆਣਾ, ਰਾਜਸਥਾਨ ਦੇ ਨੰਬਰ ਉੱਥੋਂ ਦਾ ਅਵੇਲੇਬਲ ਕਰਵਾ ਦਿੰਦੇ?
ਹਾਂਜੀ, ਹੋ ਜਾਂਦਾ ਜੀ।
ਜੇ ਕੋਈ ਕਵੇ ਬਾਹਰ ਵੀ ਭੇਜਣੀ ਆ, ਉੱਥੇ ਭੇਜ ਦਿੰਦੇ?
ਹਾਂਜੀ, ਚਲੀ ਜਾਂਦੀ ਬਾਹਰ ਵੀ, USA, Canada ਵਗੈਰਾ ਸਾਰੇ ਜਾਂਦੀ ਆਪਣੀ ਜੀਪ ਜੀ।
ਤੇ ਤੁਸੀਂ ਆਪਦੀ ਲੋਕੇਸ਼ਨ ਤੇ ਨੰਬਰ ਵਗੈਰਾ ਦੱਸ ਦਿਓ ਸਾਨੂੰ। ਜੋ ਇਹਨਾਂ ਦੇ ਚੈਨਲ ਵੀ ਚਲਾ ਰਹੇ ਆ ਜੀ ਰਬਦੀਪ ਦੇ ਮੋਟਰ ਦੇ ਨਾਮ ਤੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਵਾਵਾਂਗੇ। ਉਹ ਤੁਹਾਨੂੰ ਲੋਕੇਸ਼ਨ, ਆਪਦਾ ਕੰਟੈਕਟ ਨੰਬਰ ਦੇਣਗੇ ਜੀ। ਤੁਸੀਂ ਆਪਦਾ ਆਰਡਰ ਤੇ ਕੋਈ ਵੀ ਜੀਪ ਤਿਆਰ ਕਰਵਾ ਸਕਦੇ ਹੋ ਜੀ, ਕੋਈ ਵੀ ਮਾਡਲ ਮੋਡੀਫਾਈ ਕਰਵਾ ਸਕਦੇ ਹੋ। ਮੈਂ ਗੱਲਬਾਤ ਕਰਵਾਉਣਾ ਜੀ।
ਤੇ ਸਾਰੇ ਜਿੰਨੇ ਵੀ ਯੂਟਿਊਬਰ ਦੇ, ਆਪਣੇ YouTube ਦੇ ਵਿਊਅਰ ਹੈ, ਉਹਨਾਂ ਨੂੰ ਸਾਡੀ ਤਰਫੋਂ, ਰਬਦੀਪ ਮੋਟਰ ਦੀ ਤਰਫੋਂ ਸਤਿ ਸ਼੍ਰੀ ਅਕਾਲ। ਤੇ ਅੱਜ ਗੱਡੀ ਤਿਆਰ ਹੋਈ ਹੈ, ਅੱਜ ਡਿਲੀਵਰੀ ਦੇਣੇ ਜਾ ਰਹੇ ਹਾਂ ਰਬਦੀਪ ਬਾਈ।
ਠੀਕ ਹੈ ਜੀ।
ਤੇ ਬਹੁਤ ਵਧੀਆ ਗੱਡੀ ਤਿਆਰ ਹੋਈ ਹੈ, 24 ਇੰਚੀ ਟਾਇਰਾਂ ਦੇ ਵਿੱਚ ਤਿਆਰ ਹੋਈ ਹੈ। ਸਾਰਾ ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਸਾਰਾ ਪਾਵਰ 'ਚ ਤਿਆਰ ਹੋਇਆ। ਠੀਕ ਹੈ, ਤਾਂ ਕਿਸੇ ਭਰਾ ਨੂੰ ਅਗਰ ਗੱਡੀ ਚਾਹੀਦੀ ਹੈ ਤਾਂ ਸਰਸਾ ਰੋਡ ਤੇ ਰਬਦੀਪ ਮੋਟਰ ਨਾਮ ਦੀ ਆਪ ਗੂਗਲ ਤੇ ਸਰਚ ਮਾਰਿਓ, ਹਾਈਐਸਟ ਰੈਂਕਿੰਗ ਹੈ ਮੌਕੇ ਦੀ ਰਬਦੀਪ ਮੋਟਰ ਦੀ। ਤੇ ਗੱਡੀ ਅਸੀਂ ਪੂਰੇ ਇੰਡੀਆ ਦੇ ਵਿੱਚ ਤੋਂ ਕਰਦੇ ਹੀ ਕਰਦੇ ਸਪਲਾਈ, ਤੇ ਰਬਦੀਪ ਬਾਈ ਕੈਨੇਡਾ, ਆਸਟ੍ਰੇਲੀਆ, USA ਸਾਰੀ ਥਾਂ, ਮੰਨ ਲਓ ਗੱਡੀ ਕੋਈ ਵੀ ਆਰਡਰ ਕਰਦਾ ਹੈ, ਲਗਭਗ ਗੱਡੀ ਇਹ ਸਾਰੀ ਅਬਰੋਡ ਜਾਂਦੀ ਹੈ। ਤਾਂ ਕੋਈ ਵੀ ਭੈਣ ਭਰਾ ਨੰਬਰ ਨੋਟ ਕਰ ਲੈਣ, ਨੰਬਰ 93062 ਤੇ 55901, 93062 55901। ਨੰਬਰ ਨੋਟ ਕਰਕੇ WhatsApp ਕਰੋ, ਕਾਲ ਕਰੋ, 24 ਘੰਟਾ ਫੈਸਿਲਿਟੀ ਅਵੇਲੇਬਲ ਹੈ।
ਸਾਰੇ ਕਿਸਾਨ ਵੀਰ, ਸਤਿ ਸ਼੍ਰੀ ਅਕਾਲ।